ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਨਹਿੰਗ ਸਿੰਘ ਫੌਜਾਂ ਦੇ ਘੋੜੇ, ਚੜ੍ਹਦੀ ਕਲਾ ਵਾਲੇ ਘੋੜੇ ਆ। ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲਿਆਂ ਦੇ ਦਲ ਪੰਥ ਵੱਲੋਂ ਮਹੱਲਾ ਖੇਡ ਕੇ ਆਉਂਦਿਆਂ ਦੀ ਮਰਯਾਦਾ ਅਨੁਸਾਰ ਆਪਣੇ ਪੜਾਅ ਤੇ ਗੁਰਦੁਆਰਾ ਸਾਹਿਬ ਪਹੁੰਚ ਰਹੇ ਆ। ਇਸ ਤਰ੍ਹਾਂ ਹੀ ਮਰਯਾਦਾ ਅਨੁਸਾਰ ਦਲ ਪੰਥ ਮਹੱਲੇ 'ਚ ਵਿਚਰਦਾ ਤੇ ਮਹੱਲੇ 'ਚ ਆਉਣ ਸਮੇਂ ਵੀ ਦਲ ਪੰਥ ਮਰਯਾਦਾ ਅਨੁਸਾਰ ਆਪਣੇ ਪੜਾਅ ਤੇ ਪਹੁੰਚਦਾ ਗਾ। ਦੇਖੋ ਫੌਜਾਂ ਦੇ ਚੜ੍ਹਦੀ ਕਲਾ ਵਾਲੇ ਤੇ ਸੁੰਦਰ ਘੋੜੇ। ਬਹੁਤ ਹੀ ਸੰਗਤਾਂ ਪਹੁੰਚੀਆਂ ਹੋਈਆਂ ਮਹੱਲੇ 'ਚ ਹਾਜ਼ਰੀ ਲਵਾਉਣ ਲਈ।
ਤੇਰੇ ਕੋਲ ਸਰ, ਤੇਰੇ ਕੋਲ ਮੈਂ ਗਿਆ।
ਬਹੁਤ ਹੀ ਸੁੰਦਰ ਘੋੜੇ ਆ, ਨਹਿੰਗ ਸਿੰਘ ਫੌਜਾਂ ਦੇ ਚੜ੍ਹਦੀ ਕਲਾ ਵਾਲੇ ਘੋੜੇ ਆ। ਬਾਬਾ ਅਵਤਾਰ ਸਿੰਘ ਜੀ ਖਾਲਸਾ। ਜਿੰਨੇ ਵੀ ਘੋੜਿਆਂ ਨੇ ਮਹੱਲੇ 'ਚ ਭਾਗ ਲਿਆ ਸੀ, ਸਾਰੇ ਤੁਹਾਨੂੰ ਆਪਾਂ ਦਿਖਾਏ ਆ। ਮੇਰੇ ਨਗਰ ਦੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ। ਇਸ ਤਰ੍ਹਾਂ ਟਰੈਕਟਰ ਟਰਾਲੀਆਂ ਗਈਆਂ ਸੀ ਮਹੱਲੇ 'ਚ ਹਾਜ਼ਰੀ ਲਵਾਉਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।